ਉੱਥੇ ਉਹਨਾਂ ਨੇ ਦਿਨ ਰਾਤ ਕੋਹੜੀਆਂ ਦੀ ਸੇਵਾ ਕੀਤੀ, ਕਿਉਂਕਿ ਅਜਿਹੇ ਉਹ ਮਰੀਜ਼ਾਂ ਨੂੰ ਡੀਲ ਕਰਦੇ ਸੀ ਜਿਨ੍ਹਾਂ ਤੋਂ ਆਮ ਇਨਸਾਨ ਜਿਨ੍ਹਾਂ ਦੇ ਲਾਗੇ ਜਾਣ ਤੋਂ ਵੀ ਡਰਦਾ ਸੀ। ਤੇਜ਼ ਹਥਿਆਰਾਂ ਨਾਲ ਉਹਨਾਂ ਦੀ ਗੱਡੀ ਤੇ ਹਮਲਾ ਕਰ ਦਿੱਤਾ ਗਿਆ ਤੇ ਉਹਨਾਂ ਦੀ ਗੱਡੀ ਵਿੱਚ ਉਹਨਾਂ ਨੂੰ ਜਿੰਦਾ ਹੀ ਜਲਾ ਦਿੱਤਾ ਗਿਆ, ਉਹਨਾਂ ਦੇ ਪਤੀ ਨੂੰ, ਉਹਨਾਂ ਦੇ ਦੋ ਬੱਚਿਆਂ ਨੂੰ। ਤੁਸੀਂ ਇਹਨਾਂ ਦੇ ਜੋ ਮਤਲਬ ਵੀ ਇਹ ਦੋਸ਼ੀ ਨੇ, ਉਹਨਾਂ ਵਾਸਤੇ ਕੀ ਸਜ਼ਾ ਚਾਹੁੰਦੇ ਜੇ? ਤੇ ਉਹਨਾਂ ਨੇ ਕਿਹਾ ਵੀ ਮੈਂ ਪ੍ਰਭੂ ਤੋਂ ਇਹਨਾਂ ਵਾਸਤੇ ਸੁੱਖ ਮੰਗਣੀ ਆ, ਪ੍ਰਭੂ ਇਹਨਾਂ ਦੇ ਜੀਵਨ ਨੂੰ ਬਚੇ ਤੇ ਇਹ ਵੀ ਪ੍ਰਭੂ ਦਾ ਪ੍ਰਚਾਰ ਕਰਨ ਤੇ ਪ੍ਰਭੂ ਵੀ ਇਹਨਾਂ ਨੂੰ ਮਾਫ ਕਰੇ ਤੇ ਮੈਂ ਵੀ ਪ੍ਰਭੂ ਵਿੱਚ ਇਹਨਾਂ ਨੂੰ ਮਾਫ ਕਰ
ਅ, ਉੜੀਸਾ ਦੇ ਵਿੱਚ ਅ, ਪਾਸਟਰ ਜੀ ਸੀ ਜਿਹੜੇ ਲੋਕਾਂ ਦੀ ਸੇਵਾ ਕਰਦੇ ਸੀ, ਦੀਨ ਦੁਖੀ ਨੂੰ, ਕੋਹੜੀ ਲੋਕਾਂ ਦੀ ਸੇਵਾ ਕਰਦੇ ਸੀ। ਜਿੱਦਾਂ ਭਗਤ ਪੂਰਨ ਸਿੰਘ ਸੀ, ਇੱਦਾਂ ਹੀ ਉਹ ਵੀ ਸੇਵਾ ਕਰਦੇ ਸੀ। ਪਰ ਉਹਨਾਂ ਨੂੰ ਨਾ ਅੱਜ ਦੇ ਦਿਨ ਦੇ ਉੱਤੇ ਉਹਨਾਂ ਤੇ ਇੱਦਾਂ ਤਸ਼ੱਦਦ ਹੋਇਆ ਕਿ ਉਹਨਾਂ ਨੂੰ ਜਿੰਦਾ ਗੱਡੀ ਦੇ ਵਿੱਚ ਉਹਨਾਂ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਅੱਗ ਦੇ ਹਵਾਲੇ ਕਰਕੇ ਸਾੜ ਦਿੱਤਾ ਗਿਆ।
ਬੀਤੇ ਦਿਨ ਗੁਰਦਾਸਪੁਰ ਵਿਖੇ ਆਲ ਇੰਡੀਆ ਕ੍ਰਿਸਚਨ ਫਰੰਟ ਦੇ ਮੈਂਬਰਾਂ ਵੱਲੋਂ ਡਾਕਟਰ ਗ੍ਰਾਹਮ ਸਟੇਨਜ਼ ਅਤੇ ਉਹਨਾਂ ਦੇ ਬੱਚਿਆਂ ਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਬਿਰਧ ਆਸ਼ਰਮ ਵਿੱਚ ਪਹੁੰਚ ਕੇ ਆਪਣੇ ਦਸਵੰਧ ਵਿੱਚੋਂ ਸਬਜ਼ੀਆਂ, ਕਰਿਆਨਾ ਆਦਿ ਬਿਰਧ ਆਸ਼ਰਮ ਨੂੰ ਭੇਟ ਕਰਦੇ ਹੋਏ ਈਸਾਈ ਮਿਸ਼ਨਰੀ ਡਾਕਟਰ ਗ੍ਰਾਹਮ ਸਟੇਨਜ਼ ਅਤੇ ਉਹਨਾਂ ਦੇ ਬੱਚਿਆਂ ਨੂੰ ਸ਼ਰਧਾਂਜਲੀ ਭੇਟ ਕੀਤੀ। ਅਤੇ ਆਓ ਸੁਣਦੇ ਹਾਂ ਇਸ ਮੌਕੇ ਤੇ ਆਗੂ ਸਾਹਿਬ ਮਸੀਹ ਅਤੇ ਬਿਰਧ ਆਸ਼ਰਮ ਦੇ ਸੰਚਾਲਕ ਬਚਿੱਤਰ ਸਿੰਘ ਬਿੱਕਾ ਨੇ ਕੀ ਕਿਹਾ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਵੈਲਫੇਅਰ ਸੁਸਾਇਟੀ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਸ ਸੰਬੰਧ ਲਈ ਪਹੁੰਚੇ ਹੋ?
ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਿੰਦਾ ਤੇ ਜਲਾਲੀ ਨਾਮ ਵਿੱਚ ਜੈ ਮਸੀਹ ਦੀ। ਅੱਜ ਤੋਂ ਲਗਭਗ ਪੱਚੀ ਵਰੇ ਪਹਿਲੇ ਬਾਈ ਜਨਵਰੀ ਉੱਨੀ ਸੌ ਨੜਿਨਵੇਂ ਨੂੰ ਆਸਟ੍ਰੇਲੀਆ ਤੋਂ ਰਹਿਣ ਵਾਲਾ ਪਰਿਵਾਰ ਸਟ੍ਰੇਮ ਸਟੇਨਗ੍ਰਾਮ, ਉਹਨਾਂ ਦੀ ਵਾਈਫ, ਉਹਨਾਂ ਦੇ ਬੱਚੇ, ਜੋ ਕਿ ਪਰਮੇਸ਼ਰ ਦੀ ਅਗਵਾਈ ਦੇ ਨਾਲ ਉੜੀਸਾ ਵਿੱਚ ਆਏ, ਉੱਥੇ ਉਹਨਾਂ ਨੇ ਦਿਨ ਰਾਤ ਕੋਹੜੀਆਂ ਦੀ ਸੇਵਾ ਕੀਤੀ, ਕਿਉਂਕਿ ਅਜਿਹੇ ਉਹ ਮਰੀਜ਼ਾਂ ਨੂੰ ਡੀਲ ਕਰਦੇ ਸੀ ਜਿਨ੍ਹਾਂ ਤੋਂ ਆਮ ਇਨਸਾਨ ਜਿਨ੍ਹਾਂ ਦੇ ਲਾਗੇ ਜਾਣ ਤੋਂ ਵੀ ਡਰਦਾ ਸੀ। ਪਰ ਸਟੇਨਗ੍ਰਾਮ, ਉਹਨਾਂ ਦੀ ਪਤਨੀ ਦਿਨ ਰਾਤ ਉਹ ਕੋਹੜੀਆਂ ਦੀ ਸੇਵਾ ਕਰਦੇ ਸੀ ਤੇ ਉਹ ਲਾਗੇ ਲਾਗੇ ਪਿੰਡਾਂ ਦੇ ਲੋਕਾਂ ਨੂੰ ਉਹਨਾਂ ਦੇ ਰੋਜ਼ਗਾਰ ਮੁਹੱਈਆ ਕਰਾਉਣ ਵਾਸਤੇ ਵੀ ਸਲਾਹ ਦਿੰਦੇ ਸੀ। ਪਰ ਉੱਥੇ ਦੇ ਜਿਹੜੇ ਕੱਟੜਪੰਥੀ ਆ, ਉਹਨਾਂ ਦੀ ਉਹ ਸੇਵਾ ਨੂੰ ਨਾ ਸਹਾਰ ਸਕੇ।
ਤੇ ਬਾਈ ਜਨਵਰੀ ਉੱਨੀ ਸੌ ਨੜਿਨਵੇਂ ਨੂੰ ਮਹਾਨ ਪ੍ਰਭੂ ਦੇ ਸੇਵਕ ਸਟੇਨਗ੍ਰਾਮ, ਜੋ ਕਿ ਵੱਡੇ ਇੱਕ ਸਮਾਜ ਸੇਵੀ ਸੀ, ਉਹ ਜਦੋਂ ਇੱਕ ਕੈਂਪ ਤੇ ਜਾ ਰਹੇ ਸੀ, ਉਹਨਾਂ ਦੀ ਗੱਡੀ ਨੂੰ ਰੋਕ ਕੇ ਦਾਰਾ ਸਿੰਘ ਨਾਮਕ ਵਿਅਕਤੀ ਸੀ, ਉਹ ਆਪਣੇ ਜਥੇਬੰਦੀ ਨੂੰ ਨਾਲ ਲਿਆ ਕੇ ਤੇਜ਼ ਹਥਿਆਰਾਂ ਨਾਲ ਉਹਨਾਂ ਦੀ ਗੱਡੀ ਤੇ ਹਮਲਾ ਕਰ ਦਿੱਤਾ ਗਿਆ ਤੇ ਉਹਨਾਂ ਦੀ ਗੱਡੀ ਵਿੱਚ ਉਹਨਾਂ ਨੂੰ ਜਿੰਦਾ ਹੀ ਜਲਾ ਦਿੱਤਾ ਗਿਆ, ਉਹਨਾਂ ਦੇ ਪਤੀ ਨੂੰ ਤੇ ਉਹਨਾਂ ਦੇ ਦੋ ਬੱਚਿਆਂ ਨੂੰ। ਪਰ ਜਦੋਂ ਬਾਅਦ ਵਿੱਚ ਉਹਨਾਂ ਦੀ ਪਤੀ ਤੋਂ ਪੁੱਛ ਪੁੱਛਿਆ ਗਿਆ ਵੀ ਤੁਸੀਂ ਇਹਨਾਂ ਦੇ ਜੋ ਮਤਲਬ ਵੀ ਇਹ ਦੋਸ਼ੀ ਨੇ, ਉਹਨਾਂ ਵਾਸਤੇ ਕੀ ਸਜ਼ਾ ਚਾਹੁੰਦੇ ਜੇ, ਤੇ ਉਹਨਾਂ ਨੇ ਕਿਹਾ ਵੀ ਮੈਂ ਪ੍ਰਭੂ ਤੋਂ ਇਹਨਾਂ ਵਾਸਤੇ ਸੁੱਖ ਮੰਗਣੀ ਆ, ਪ੍ਰਭੂ ਇਹਨਾਂ ਦੇ ਜੀਵਨ ਨੂੰ ਬਚੇ ਤੇ ਇਹ ਵੀ ਪ੍ਰਭੂ ਦਾ ਪ੍ਰਚਾਰ ਕਰਨ ਤੇ ਪ੍ਰਭੂ ਵੀ ਇਹਨਾਂ ਨੂੰ ਮਾਫ ਕਰੇ ਤੇ ਮੈਂ ਵੀ ਪ੍ਰਭੂ ਵਿੱਚ ਇਹਨਾਂ ਨੂੰ ਮਾਫ ਕਰਦੀ ਹਾਂ। ਕਿਉਂਕਿ ਜਦੋਂ ਉੱਚ ਅਦਾਲਤਾਂ ਨੇ ਇਹਨਾਂ ਦੀ ਜਾਂਚ ਕੀਤੀ ਗਈ ਗ੍ਰਾਮ ਸਟੇਨ ਦੀ, ਜੋ ਵੀ ਉਹਨਾਂ ਤੇ ਬਲੇਮ ਲਾਏ ਸੀ, ਤੇ ਹਰ ਤਰ੍ਹਾਂ ਦੇ ਨਾਲ ਹੀ ਉਹ ਨਿਰਦੋਸ਼ ਪਾਏ ਗਏ ਤੇ ਭਾਰਤ ਸਰਕਾਰ ਤੇ ਪੂਰੇ ਵਿਸ਼ਵ ਦੇ ਵਿੱਚ ਉਹਨਾਂ ਦੀ ਪਤਨੀ ਨੂੰ ਵੱਡੇ ਵੱਡੇ ਪੁਰਸਕਾਰਾਂ ਨਾਲ ਨਵਾਜਿਆ ਗਿਆ। ਜਿਸ ਤਰ੍ਹਾਂ ਉਹ ਪਰਿਵਾਰ ਰਾਤ ਦਿਨ ਪ੍ਰਭੂ ਦੀ ਸੇਵਾ ਕਰਦੇ ਸੀ ਤੇ ਨਾਲ ਲੋਕ ਭਲਾਈ ਦੇ ਕੰਮ ਕਰਦੇ ਸੀ, ਉਹਨਾਂ ਦੇ ਇਸੇ ਕੁਰਬਾਨੀ ਨੂੰ ਅੱਜ ਯਾਦ ਕਰਦੇ ਹੋਏ ਅਸੀਂ ਇਸ ਬਿਰਧ ਆਸ਼ਰਮ ਵਿੱਚ ਦੀਨਾਨਗਰ ਆਏ ਹਾਂ ਤੇ ਸਾਡੀ ਕ੍ਰਿਸਚਨ ਫਰੰਟ ਦੀ ਸਾਰੀ ਟੀਮ, ਸਾਰੇ ਹੀ ਸਾਥੀਆਂ ਨੇ ਕੁਝ ਇੱਥੇ ਹਰੀਆਂ ਸਬਜ਼ੀਆਂ, ਕੋਈ ਰਾਸ਼ਨ ਤੇ ਕੁਝ ਨਗਦ ਪੈਸੇ ਆ ਜਿਹੜੇ ਦੇ ਕੇ ਚੱਲੇ ਆ, ਕਿਉਂਕਿ ਜਿਹੜੇ ਬਚਿੱਤਰ ਸਿੰਘ ਭਾਜੀ ਨੇ ਉਹ ਇਸ ਆਸ਼ਰਮ ਦੀ ਅਗਵਾਈ ਕਰਦੇ ਨੇ ਤੇ ਇਹ ਬੜਾ ਵੱਡਾ ਇੱਕ ਉਪਰਾਲਾ ਵਾ, ਕਿਉਂਕਿ ਇੱਥੇ ਜਿੰਨੇ ਵੀ ਮਰੀਜ਼ ਆ, ਇੱਥੇ ਕੁਝ ਨਹੀਂ ਦੇਖਿਆ ਜਾਂਦਾ ਵੀ ਕਿਹੜੀ ਕੋਈ ਕਿਹੜੀ ਜਾਤ ਦਾ ਵਾ, ਕਿਹੜੀ ਪਾਤ ਦਾ ਵਾ। ਇੱਕ ਮਾਨਵਤਾ ਦੀ ਸੇਵਾ ਕਰਦੇ ਹੋਏ ਇੱਕ ਇਹੀ ਛੋਟਾ ਜਿਹਾ ਉਪਰਾਲਾ ਇਸ ਕੁਰਬਾਨੀ ਨੂੰ ਯਾਦ ਕਰਦੇ ਹੋਏ ਅਸੀਂ ਵੀ ਕੀਤਾ ਵਾ, ਕਿਉਂਕਿ ਜੇ ਮਹਾਨ ਜਿਹੜੀ ਕੁਰਬਾਨੀ ਹੋਈ ਆ, ਕਿਉਂਕਿ ਜਦੋਂ ਸ਼ਹੀਦ ਮਸੀਹ ਸ਼ਹੀਦਾਂ ਦਾ ਖੂਨ ਡੁੱਲਦਾ ਹੈ ਤੇ ਉਸ ਤੋਂ ਹੀ ਮਸੀਹ ਕਲੀਸਿਆ ਦੀ ਉਪਜ ਹੁੰਦੀ ਆ। ਇਸ ਕੁਰਬਾਨੀ ਨੂੰ ਯਾਦ ਕਰਦੇ ਹੋਏ ਜਲਦੀ ਸਾਡੇ ਸਾਥੀਆਂ ਵੱਲੋਂ ਇੱਕ ਵੱਡਾ ਸਿੰਘੋਵਾਲ ਪਿੰਡ ਵਿੱਚ ਇੱਕ ਆਈਜ਼ ਕੈਂਪ ਤੇ ਬਲੱਡ ਕੈਂਪ ਵੀ ਲਗਾਇਆ ਜਾਏਗਾ।
ਹਾਂਜੀ ਭਾਜੀ, ਕੀ ਨਾਮ ਆ? ਅੱਜ ਜਿਹੜੀ ਤੁਹਾਡੀ ਤੁਹਾਡੇ ਵੱਲੋਂ ਜਿਹੜੀ ਸੰਸਥਾ ਚਲਾਈ ਜਾਂਦੀ ਆ, ਸਮੂਹ ਮਸੀਹ ਭਾਈਚਾਰਾ ਪਹੁੰਚਿਆ ਵਾ, ਉਹ ਕਿਸ ਸੰਬੰਧ ਲਈ ਹੈ ਪਹੁੰਚਿਆ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕ੍ਰਿਸਚਨ ਭਾਈ ਸਾਹਿਬ ਸਾਰੇ ਜਿੰਨੇ ਵੀ ਵੀਰ ਆ, ਸਾਡੇ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੀ ਨਾਲ ਸੇਵਾ ਘਰ ਵਿੱਚ ਆਏ ਨੇ ਤੇ ਉੜੀਸਾ ਦੇ ਵਿੱਚ ਪਾਸਟਰ ਗ੍ਰਾਮ ਸਟੇਨ ਜੀ, ਉ- ਉੜੀਸਾ ਦੇ ਵਿੱਚ ਇੱਕ, ਇਹ, ਪਾਸਟਰ ਜੀ ਸੀ ਜਿਹੜੇ ਲੋਕਾਂ ਦੀ ਸੇਵਾ ਕਰਦੇ ਸੀ, ਦੀਨ ਦੁਖੀ ਨੂੰ, ਕੋਹੜੀ ਲੋਕਾਂ ਦੀ ਸੇਵਾ ਕਰਦੇ ਸੀ, ਜਿੱਦਾਂ ਭਗਤ ਪੂਰਨ ਸਿੰਘ ਸੀ, ਇੱਦਾਂ ਹੀ ਉਹ ਵੀ ਸੇਵਾ ਕਰਦੇ ਸੀ। ਪਰ ਉਹਨਾਂ ਨੂੰ ਨਾ ਅੱਜ ਦੇ ਦਿਨ ਦੇ ਉੱਤੇ ਉਹਨਾਂ ਤੇ ਇੱਦਾਂ ਤਸ਼ੱਦਦ ਹੋਇਆ ਕਿ ਉਹਨਾਂ ਨੂੰ ਜਿੰਦਾ ਗੱਡੀ ਦੇ ਵਿੱਚ ਉਹਨਾਂ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਅੱਗ ਦੇ ਹਵਾਲੇ ਕਰਕੇ ਸਾੜ ਦਿੱਤਾ ਗਿਆ। ਤੇ ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਇਹ ਇਸੇ ਸਥਾਨ ਦੇ ਉੱਤੇ ਆਏ ਆ, ਕਿਉਂਕਿ ਸੰਸਥਾ ਦੇ ਵਿੱਚ ਵੀ ਉਹ ਵੀ ਏਡੀ ਵੱਡੀ ਸੇਵਾ ਕਰਦੇ ਸੀ ਤੇ ਉਹਨਾਂ ਦੇ ਰੂਹ ਨੂੰ ਸ਼ਾਂਤੀ ਜਾਂ ਚਲੋ ਜਿੱਦਾਂ ਵੀ ਆਪਾਂ ਸਮਝਦੇ ਹਾਂ ਵੀ ਇੱਕ ਸੰਤੁਸ਼ਟੀ ਮਨ ਨੂੰ ਮਿਲੇ, ਹਨਾ ਛੋਟੀ ਜੀ।
ਸ਼ਰਧਾਂਜਲੀ ਛੋਟੀ
ਤੇ ਆਲ ਇੰਡੀਆ ਕ੍ਰਿਸਚਨ ਫਰੰਟ ਸਾਡੇ ਸੇਵਾ ਘਰ ਵਿੱਚ ਆਪਣਾ ਦਸਵੰਧ ਲੈ ਕੇ ਸੇਵਾ ਘਰ ਵਿੱਚ ਰਾਸ਼ਨ ਅਤੇ ਮਾਇਆ ਦੀ ਜਿਹੜੀ ਸੇਵਾ ਉਹ ਕਰਕੇ ਜਾ ਰਹੇ ਨੇ ਜੀ। ਤਹਿ ਦਿਲੋਂ ਧੰਨਵਾਦ ਕਰਦੇ ਜੀ ਤੁਹਾਡਾ ਸਾਰਿਆਂ ਦਾ, ਜਿਹੜਾ ਤੁਸੀਂ ਸਾਡੇ ਸੇਵਾ ਘਰ ਵਿੱਚ ਆ ਕੇ ਇਹਨਾਂ ਦੀਨ ਦੁਖੀਆਂ ਦੀ ਹੈਲਪ ਕੀਤੀ ਹੈ ਜੀ।
Thank you, thank you ਜੀ, thank you.
ਸਲੀ
ਭਾਜੀ, ਪਿਛ ਪਿਛਲੇ ਦਿਨੀ ਵੀ ਇਹ ਫਰੰਟਲ ਇਸ ਜਗ੍ਹਾ ਤੇ ਆਇਆ ਜਾਂਦਾ, ਉਹ ਕੀ ਮਾਮਲਾ?
ਹਾਂਜੀ, ਪਿਛਲੇ ਦਿਨੀ ਸਾਡੇ ਪਾਸਟਰ ਜੀ ਨੇ ਇਹ, ਧਾਰੀਵਾਲ ਤੋਂ, ਇਹ ਨਾਮ ਹੈ ਉਹਨਾਂ ਦਾ ਗੁਲਾਮ, ਇਹ, ਸ਼ਾਇਦ ਇੱਦਾਂ ਹੀ ਕੁਛ ਨਾਮ ਭਾਈ ਸਾਹਿਬ ਉਹਨਾਂ ਦਾ, ਨਾਲ ਹੀ ਨੇ ਸਾਡੇ ਇੱਥੇ ਸਾਹ ਮਸੀਹ ਜੀ।
ਸਾਹ ਮਸੀਹ।
ਉਹ ਸਾਡੇ ਨਾ ਇੱਕ ਰੋਡ ਤੇ ਇੱਕ ਭੈਣ ਮਿਲੀ ਸੀ ਕਾਫੀ ਮਾੜੇ ਹਾਲਾਤਾਂ ਦੇ ਵਿੱਚ, ਤੇ ਮੰਗਲ ਸੈਨ ਦੀ। ਉਸ ਭੈਣ ਨੂੰ ਆਪਾਂ ਸੇਵਾ ਘਰ ਵਿੱਚ ਲੈ ਕੇ ਆਏ ਸੀ ਤੇ ਸਾਹ ਮਸੀਹ ਉਹਨਾਂ ਨੇ ਸਾਡੀ ਵੀਡੀਓ ਵੇਖੀ ਤੇ ਉਸ ਪਰਿਵਾਰ ਤੱਕ ਉਸ ਭੈਣ ਨੂੰ ਪਹੁੰਚਾਇਆ ਜੀ। ਤੇ ਉਸ ਤੋਂ ਬਾਅਦ ਇਹਨਾਂ ਨੇ ਸਾਰਾ ਕੁਝ ਦੇਖ ਕੇ ਤੇ ਇਹਨਾਂ ਨੇ ਸਾਨੂੰ ਵਿਸ਼ਵਾਸਨ ਦਵਾਇਆ ਵੀ ਆਪਾਂ ਜ਼ਰੂਰ ਤੁਹਾਡੇ ਸੇਵਾ ਘਰ ਵਿੱਚ ਆਵਾਂਗੇ। ਤੇ ਅੱਜ ਇਹ ਬਹੁਤ ਸਾਰੇ ਵੀਰ ਇਕੱਠੇ ਹੋ ਕੇ ਸੇਵਾ ਘਰ ਵਿੱਚ ਦਸਵੰਧ ਦੇ ਕੇ ਜਾ ਰਹੇ ਨੇ ਜੀ। ਤਹਿ ਦਿਲੋਂ ਧੰਨਵਾਦ ਕਰਦੇ ਜੀ ਉਹਨਾਂ ਦਾ।